ਮੈਂ ਮੈਂ ਬਾਉਂਸਰ ਲੈ ਕੇ ਆਇਆ ਨਹੀਂ ਆ। ਹਾਂ ਦੇਖੋ ਉਹ ਸ਼ਾਫਟ ਲੈ ਕੇ ਆ। ਇਹ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਈ ਗਈ। ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ। ਮੈਂ ਕੁਝ ਕਿਹਾ ਵੀ ਨਹੀਂ ਸੀ। ਦੇਖੋ ਇਹ ਦੇਖੋ ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਹੈ ਜੇ ਪੰਜਾਬੀ ਜਾਂ ਤੇ ਦੇ ਪੰਜਾਬੀਆਂ ਦੀ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ ਕਿ ਇਹ ਜਾਏਗਾ। ਤੁਸੀਂ ਤੁਹਾਡਾ ਇੰਨਾ ਇੱਜ਼ਤਮਾਨ ਕਰਦੇ ਪੰਜਾਬ ਦੇ ਵਿੱਚ ਉਸ ਬਾਉਂਸਰ ਨੇ ਤੁਹਾਡੇ ਨੇ ਪੱਗ ਪੈਰਾਂ ਦੇ ਵਿੱਚ ਰੋਲ ਦਿੱਤੀ ਔਰ ਮੈਡਮ ਨੂੰ ਦੇ ਨਾਲ ਬਤਮੀਜ਼ ਕੀਤੀ। ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ? ਮੈਂ ਬੰਬੇ ਤੋਂ ਕੱਲ ਹੀ ਆਇਆ ਹਾਂ ਮੈਂ ਕੋਈ ਬੌਂਸਰ ਲਿਆ ਮੇਰੇ ਕੋਲ ਇੰਨੇ ਸਾਲ ਹੋ ਗਏ ਮੈਂ ਕਦੀ ਅਜੇ ਤੱਕ ਸਿਕਿਉਰਿਟੀ ਨਹੀਂ ਰੱਖੀ ਤੁਹਾਡੀ ਪੱਗ ਮੇਰੀ ਪੱਗ ਜਿੰਨੇ ਇਥੇ ਸਾਰੇ ਪਿੰਡਾਂ ਦੀ ਪੱਗਾਂ ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ ਮੈਂ ਬਿਨਾ ਬੌਂਸਰਸ ਤੋਂ ਆਨਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਦੇ ਵੀ ਲੱਗਾ ਅਸੀਂ ਉਦੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ ਉਹਦੇ ਲਈ ਪਰ ਤੁਸੀਂ ਬਸ ਖੁਸ਼ ਰਹੋ ਇਸ ਸਮੇਂ ਹੋਰ ਬਹੁਤ ਆਪਾਂ ਨੂੰ ਵੱਡਿਆਂ ਤਕਲੀਫਾਂ ਨੇ ਚਿਹਰੇ ਤੇ ਖੁਸ਼ੀਆਂ ਲਾਵਾਂਗੇ ਮਿਲ ਕੇ ਜੱਫੀ ਪਾ ਕੇ ਭਰਾ ਲੋਕਾਂ ਨੂੰ ਮਦਦ ਕਰਾਂਗੇ ਬਸ ਇਹ ਕਰਨਾ ਹੋਰ ਕੁਝ ਨਹੀਂ ਕਰਨਾ ਆਪਣਾ ਪਹਿਲੇ ਹੁਣੇ ਆਇਆ ਸਵੇਰੀ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬੇ ਤੋਂ ਮੈਂ ਸਿੱਧਾ ਇੱਥੇ ਆਇਆ ਹੁਣ ਕਿੱਥੇ ਕਿੱਥੇ ਜਾਓਗੇ ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ ਫਿਰੋਜ਼ਪੁਰ ਫਾਜ਼ਿਲਕਾਉਂਦ ਦੇ ਕੁਝ ਪਿੰਡ ਨੇ ਉੱਥੇ ਉਹਨਾਂ ਦੇ ਕਰਨਾ ਹੈ ਫਿਰ ਇੱਧਰ ਅਜਨਾਲੇ ਤਰਫ ਵੀ ਜਿੱਥੇ ਸਾਨੂੰ ਪਤਾ ਲੱਗ ਰਿਹਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਇੱਕ ਮਹੀਨੇ ਬਾਅਦ ਜ਼ਿਆਦਾ ਦਿੱਕਤਾਂ ਵਧਣ ਗਈਆਂ ਆਏ ਥੇ ਤਾਂ ਉਸ ਤੋਂ ਸਮਝ ਮੈਂ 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 ਕਹਿਣਾ ਕਿ ਇਹ ਜ਼ਿਆਦਾ ਦਿੱਕਤਾਂ ਉਦੋਂ ਹੋਣੀਆਂ ਜਦੋਂ ਵਾਪਸ ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਜਿਹੜੀ ਉਹਨਾਂ ਦੀਆਂ ਤਕਲੀਫਾਂ ਨੇ ਜੋ ਬਿਮਾਰੀਆਂ ਉਹਨਾਂ ਨੂੰ ਆਜ ਆ ਸਕਦੀਆਂ ਕਿਨੇ ਪੰਜਾਬ ਸਰਦੀਆਂ ਆਉਣ ਵਾਲੀਆਂ ਨੇ ਬਹੁਤ ਬਹੁਤ ਸਾਰੇ ਘਰ ਟੁੱਟੇ ਪਏ ਨੇ ਬੇਗਰ ਹੋਏ ਪਏ ਲੋਕ ਇਹਨਾਂ ਦੇ ਪਸ਼ੂ ਦੂਸਰੇ ਘਰਾਂ 'ਚ ਖੜੇ ਆ ਕੋਈ ਉਹਨਾਂ ਦੇ ਸ਼ੈਡ ਨਹੀਂ ਬਨੇ ਹੋਏ ਤੇ ਅਸੀਂ ਉਹਨਾਂ ਦੇ ਨੰਬਰ ਲੈ ਕੇ ਆਂਦੇ ਹਾਂ ਕੋਸ਼ਿਸ਼ ਕਰਕੇ ਅਸੀਂ ਸ਼ੈਡ ਪਵਾਉਣ ਦੀ ਕੋਸ਼ਿਸ਼ ਕਰਾਂਗੇ ਜਿੰਨਾਂ ਦੀਆਂ ਛੱਤਾਂ ਟੁੱਟੀਆਂ ਉਹਨਾਂ ਦੀ ਪਵਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਤਕਲੀਫਾ ਨਾ ਰਹੇ ਕਿਉਂਕਿ ਜੇ ਪੰਜਾਬ ਨੇ ਹੁਣ ਪੰਜਾਬੀਆਂ ਨਾਲ ਨਹੀਂ ਖੜੇ ਹੋਏ ਤਾਂ ਫਿਰ ਕਦੋਂ ਖੜੇ ਹੋਣਗੇ